ਕਹਿੰਦੇ ਜੀ ਵੱਖੋ ਵੱਖ ਵਿਭਾਗ ਪੁੱਛੀ ਜਾਂਦੇ ਆ ਕਿ ਭੇਡਾਂ ਦਾ ਕੀ ਕਰੀਏ। ਵੈਸੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਭੇਡ ਸ਼ਬਦ ਪ੍ਰਚਲਿਤ ਬਹੁਤ ਹੈ। ਇਹ ਇੱਕ ਦੂਏ ਦੀਆਂ ਪਾਰਟੀਆਂ ਦੇ ਬੰਦਿਆਂ ਨੂੰ ਭੇਡਾਂ ਕਹਿ ਕੇ ਸੰਬੋਧਨ ਕਰਦੇ ਆ। ਵੈਸੇ ਇੱਕ ਧਿਰ ਦੇ ਸਮਰਥਕਾਂ ਨੂੰ ਤਾਂ ਜ਼ਿਆਦਾ ਹੀ ਇਹ ਸ਼ਬਦ ਵਰਤਿਆ ਜਾਂਦਾ, ਪਰ ਮੈਂ ਅੱਜ ਜਿਹੜੀਆਂ ਭੇਡਾਂ ਦੀ ਗੱਲ ਕਰਨ ਲੱਗਿਆ, ਚਰਨਜੀਤ ਭੁੱਲਰ ਹੋਰਾਂ ਨੇ ਇਸ ਸਿਰਲੇਖ ਨਾਲ ਖਬਰ ਛਾਪੀ ਕਿ ਕੀ ਕਰੀਏ ਇਹਨਾਂ ਭੇਡਾਂ ਦਾ। ਹੁਣ ਉਹ ਹੈਡਿੰਗ ਪੜ੍ਹ ਕੇ ਕਈਆਂ ਨੂੰ ਲੱਗਦਾ ਕਿ ਲੈ ਵੀ ਰਾਜਨੀਤਿਕ ਭੇਡਾਂ ਦੀ ਉਹ ਗੱਲ ਹੈ। ਨਹੀਂ ਜਨਾਬ, ਇਹ ਸੱਚਮੁੱਚ ਭੇਡਾਂ ਦੀ ਗੱਲ ਹੈ। ਅਸਲ 'ਚ ਜੰਮੂ ਕਸ਼ਮੀਰ ਨੂੰ ਕਹਿੰਦੇ ਇੱਕ ਟਰੱਕ ਭਰੇ ਜਾ ਰਹੇ ਸੀ ਦੋ ਭੇਡਾਂ ਦੇ, ਮਤਲਬ ਇੱਕ ਟਰੱਕ 'ਚ ਔਸਤਨ 40 ਕੁ ਭੇਡਾਂ ਕਹਿੰਦੇ ਭਰੀਆਂ ਜਾ ਸਕਦੀਆਂ, ਪਰ ਇਹਦੇ ਵਿੱਚ 384 ਤੋਂ ਵੱਧ ਭੇਡਾਂ ਦੋਵਾਂ 'ਚ ਭਰੀਆਂ ਸੀ। ਤੇ ਇਹਦਾ ਮਤਲਬ 200-200 ਦੇ ਐਵਰੇਜ, ਮਤਲਬ ਕਿ ਹੈ ਨਾ 170-80 ਦੇ ਕਰੀਬ ਭੇਡਾਂ ਤੁਸੀਂ ਹਰ ਉਹ 'ਚ ਲੈ ਕੇ ਜਾ ਰਹੇ ਹੋ। ਸੋ ਇਹ ਜਿਹੜੀ ਸਥਿਤੀ ਸੀਗੀ ਕਿ 200 200 384 ਭੇਡਾਂ ਜੇ ਲੱਦੀਆਂ ਨੇ ਤੁਸੀਂ, ਹੈ ਨਾ, ਤਾਂ ਇੱਥੋਂ ਅੰਦਾਜ਼ਾ ਲਾ ਲਓ ਕਿ ਸਥਿਤੀ ਕੀ ਹੋਊਗੀ। ਤੋ ਉਹਨੂੰ ਲੈ ਕੇ ਕਹਿੰਦੇ ਜੀ ਮਤਲਬ ਇਹ ਸਵਾਲ ਖੜ੍ਹੇ ਹੋਏ ਕਿ ਜੇ ਤੁਸੀਂ ਇੱਕ 'ਚ 200 ਭਰੀਆਂ, ਇੱਕ 'ਚ ਮਤਲਬ 170 80 ਭਰ ਲਈਆਂ, ਤਾਂ ਜੀ ਇੰਨੀਆਂ ਭੇਡਾਂ ਭਰ ਕੇ ਉਹ ਪਰ ਹਾਲਤ ਕੀ ਹੋਊਗੀ? ਹੁਣ ਇਹ ਭੇਡਾਂ ਉੱਥੇ ਜਾ ਕੇ ਕਰਨੀਆਂ ਕੀ ਸੀ? ਹੁਣ ਇਹ ਪੰਜਾਬ ਦੇ ਵਿੱਚ ਇਹ ਟਰੱਕ ਫੜ ਲਿਆ। ਕਹਿੰਦੇ ਜੀ ਪਸ਼ੂ ਪਾਲਣ ਮਹਿਕਮੇ ਨੇ ਅੱਜ ਕੱਲ੍ਹ ਭੇਡਾਂ ਦੀ ਇੱਕ ਖੇਪ ਨੇ ਉਹਨਾਂ ਨੂੰ ਪੱਬਾਂ ਭਾਰ ਕੀਤਾ ਹੋਇਆ। ਜੂਨ ਮਹੀਨੇ ਅਖੀਰ ਵਿੱਚ 384 ਭੇਡਾਂ ਨਾਲ ਭਰੇ ਦੋ ਟਰੱਕ ਜੰਮੂ ਕਸ਼ਮੀਰ ਜਾ ਰਹੇ ਸਨ। ਇਹਨਾਂ ਟਰੱਕਾਂ ਵਿੱਚ ਤੂੜੀ ਵਾਂਗ ਭੇਡਾਂ ਤੁੰਨੀਆਂ ਹੋਈਆਂ ਸਨ ਤੇ ਲੁਧਿਆਣਾ ਦੀ ਹੈਲਪ ਫਾਰ ਐਨੀਮਲ ਸੰਸਥਾ ਨੇ ਇਹ ਟਰੱਕ ਫੜ ਲਏ। ਜਦੋਂ ਫੜ ਲਏ ਤਾਂ ਫਿਰ ਪਸ਼ੂ ਪਾਲਣ ਵਿਭਾਗ ਦੇ ਹਵਾਲੇ ਹੋ ਗਿਆ ਮਾਮਲਾ, ਮਾਮਲਾ ਦਰਜ ਹੋ ਗਿਆ। ਪਸ਼ੂ ਪਾਲਣ ਵਿਭਾਗ ਇਹਨਾਂ ਭੇਡਾਂ ਨੂੰ ਗਊਸ਼ਾਲਾ ਚ ਲੈ ਗਿਆ ਕਿ ਜੀ ਇੱਥੇ ਰੱਖ ਲੈਂਦੇ। ਹੁਣ ਸਥਿਤੀ ਇਹ ਹੈ ਕਿ ਆਜੜੀ ਕੋਈ ਮਿਲ ਨਹੀਂ ਰਿਹਾ। ਜਿਹੜਾ ਇੱਕ ਆਜੜੀ ਲੱਭਿਆ ਸੀ ਇਹਨਾਂ ਨੂੰ ਸਾਂਭ ਸੰਭਾਲਣ ਲਈ, ਕਹਿੰਦੇ ਜੀ ਉਹ ਆਜੜੀ ਦਾ ਹਾਦਸਾ ਹੋ ਗਿਆ, ਐਕਸੀਡੈਂਟ ਹੋ ਗਿਆ, ਮੁੜ ਕੇ ਕੋਈ ਆਜੜੀ ਲੱਭਿਆ ਨਹੀਂ। ਹਾਂ, ਡਾਕਟਰ ਜ਼ਰੂਰ ਕਹਿੰਦੇ ਪਸ਼ੂ ਪਾਲਣ ਵਿਭਾਗ ਵੱਲੋਂ 2 ਤੋਂ 3 ਡਾਕਟਰ ਇਹਨਾਂ ਦੀ ਦੇਖਭਾਲ ਲਈ ਤਾਇਨਾਤ ਕੀਤੇ ਹੋਏ ਨੇ। ਪਰ ਹੁਣ ਜਿਹੜੀ ਗਊਸ਼ਾਲਾ 'ਚ ਇਹਨਾਂ ਨੂੰ ਰੱਖਿਆ ਗਿਆ, ਕਹਿੰਦੇ ਉੱਥੇ ਦੀਆਂ ਸੰਸਥਾਵਾਂ ਤੇ ਉਹ ਲੋਕ ਵੀ ਫਿਕਰਮੰਦ ਨੇ, ਕਿਉਂਕਿ ਵੀ ਇਹਨਾਂ 384 ਭੇਡਾਂ 'ਚੋਂ 200 ਭੇਡਾਂ ਹੁਣ ਤੱਕ ਮਰ ਚੁੱਕੀਆਂ ਨੇ। ਹਰ ਰੋਜ਼ 2 ਤੋਂ 5 ਭੇਡਾਂ ਮਰ ਰਹੀਆਂ। ਵੀ ਉਹ ਕਹਿੰਦੇ ਵੀ ਬਿਮਾਰੀਆਂ ਇੰਨੀਆਂ ਲੱਗੀਆਂ ਹੋਈਆਂ ਨਾ ਭੇਡਾਂ ਨੂੰ, ਇਹ ਰੋਗੀ ਨੇ। ਤੇ ਹੁਣ ਜੇ ਤਾਂ ਉੱਥੇ ਉਹ ਖਾਣ ਪੀਣ ਮੀਟ ਲਈ ਵਰਤੀਆਂ ਜਾਣੀਆਂ ਸੀ ਤਾਂ ਵੀ, ਜੇ ਮੰਨ ਲਓ ਕਮਾਈ ਸਾਧਨ ਲਈ ਅਗਾਂਹ ਹੋਰ ਭੇਡਾਂ ਪੈਦਾ ਕਰਨ ਲਈ ਤਾਂ ਵੀ, ਤੇ ਤਾਂ ਰੋਗ ਪੈਦਾ ਕਰ ਸਕਦੀਆਂ ਸੀ, ਹੋਰਾਂ ਨੂੰ ਬਿਮਾਰ ਕਰ ਸਕਦੀਆਂ ਸੀ। ਇਹਦੇ ਉੱਤੇ ਵੀ ਚਰਚਾ ਸ਼ੁਰੂ ਹੋ ਗਈ। ਪਰ ਦੂਸਰੇ ਪਾਸੇ ਇਹਨੇ ਪੰਜਾਬ ਸਰਕਾਰ ਦੇ ਪਸ਼ੂ ਪਾਲਣ ਵਿਭਾਗ ਦੀਆਂ ਖਾਮੀਆਂ ਵੀ ਉਜਾਗਰ ਕਰਕੇ ਰੱਖਤੀਆਂ।
ਕਿ ਵੀ ਨਾ ਤੁਹਾਡੇ ਕੋਲ ਡਾਕਟਰਾਂ ਦਾ ਪ੍ਰਬੰਧ, ਨਾ ਸੰਭਾਲ ਦਾ ਪ੍ਰਬੰਧ, ਨਾ ਥਾਂ ਦਾ ਪ੍ਰਬੰਧ। ਫਿਰ ਇਹ ਤਾਂ ਦੋ ਟਰੱਕੇ ਫੜੇ ਨੇ ਜਿਹੜੇ ਲੰਘੀ ਜਾਂਦੇ ਨੇ, ਬਾਕੀ ਟਰੱਕ ਜੇ ਉਹ ਸਾਰੇ ਫੜ ਹੋ ਜਾਣ ਫਿਰ ਦੱਸੋ ਕੀ ਕਰੋਗੇ? ਸੋ ਇਸ ਇੱਕ ਘਟਨਾ ਨੇ, ਬਿਮਾਰ ਭੇਡਾਂ ਨੇ ਪ੍ਰਸ਼ਾਸਨ ਨੂੰ ਜਿੱਥੇ ਫਿਕਰ 'ਚ ਪਾਇਆ, ਉੱਥੇ ਸਵਾਲ ਇਹ ਹੈ ਕਿ ਤੂੜੀ ਵਾਂਗ ਲੱਦੀਆਂ ਇਹ ਭੇਡਾਂ ਜੇ ਉਹਨਾਂ ਨੂੰ ਇਸ ਜ਼ੁਲਮ ਤੋਂ, ਮਤਲਬ ਉਹਨਾਂ ਦੇ ਉੱਤੇ ਢਾਏ ਜਾ ਰਹੇ ਇਸ ਕਹਿਰ ਤੋਂ ਬਚਾਉਣ ਲਈ ਇਹ ਉਸ ਸੰਸਥਾ ਨੇ ਰੋਕਿਆ, ਤਾਂ ਸੰਸਥਾ ਕੋਲ ਫਿਰ ਕੋਈ ਇਹੋ ਜਿਹੇ ਬਦਲਵੇਂ ਪ੍ਰਬੰਧ ਵੀ ਹੋਣੇ ਚਾਹੀਦੇ ਨੇ ਕਿ ਭਾਈ ਉਹਨਾਂ ਦੀ ਸੇਵਾ ਤੋਂ ਜੇ ਮਰਨੀਆਂ ਹੀ ਨੇ, ਟਰੱਕ 'ਚ ਲੱਦੀਆਂ ਵੀ ਮਰ ਰਹੀਆਂ ਸੀ, ਉੱਥੇ ਜਾ ਕੇ ਮਰ ਰਹੀਆਂ ਸੀ, ਤੁਸੀਂ ਬਚਾ ਕੇ ਤਾਂ ਫਿਰ ਮਾਰਤੀਆਂ। ਮੈਂ ਨਹੀਂ ਕਹਿੰਦਾ ਕਿ ਕਿਸੇ ਨੇ ਕਤਲ ਕੀਤਾ, ਇੱਛਾ ਸ਼ਕਤੀ ਚੰਗੀ ਹੋਊਗੀ ਜੇ ਰੋਕਿਆ, ਪਰ ਆਹ ਜੋ ਸਥਿਤੀ ਹੁਣ ਰੋਜ਼ ਦੀ ਖਬਰ ਹੈ ਕਿ ਹਰ ਰੋਜ਼ ਪੰਜ ਚਾਰ ਭੇਡਾਂ ਮਰ ਜਾਂਦੀਆਂ ਤੇ ਹੁਣ ਤੱਕ ਜਿੰਨਾ ਟਰੱਕ ਫੜਿਆ 384 ਚੋਂ 200 ਭੇਡਾਂ ਮਰ ਚੁੱਕੀਆਂ। ਤੇ ਇਹਦਾ ਮਤਲਬ ਤਾਂ ਫਿਰ ਵਿਭਾਗ ਉਡੀਕ ਰਿਹਾ ਜੀ ਕਿ ਇਹ ਕੰਮ ਨਿਬੜੇ ਤੇ ਅਸੀਂ ਵਿਹਲੇ ਹੋਈਏ, ਫਰਕ ਹੋ ਜੀ, ਇਹ ਸਥਿਤੀ ਹੈ। ਸੋ ਹੁਣ ਅਜੇ ਤੱਕ ਇਹ ਸਵਾਲ ਗੁੰਝਲਦਾਰ ਬਣਿਆ ਹੋਇਆ ਕਿ ਇਹਨਾਂ ਭੇਡਾਂ ਦਾ ਕੀ ਕਰੀਏ।